ਆ ਇੱਕ ਬੰਦੇ ਨੂੰ ਅਸੀਂ ਇੰਨਾ ਜ਼ੋਰ ਲਾਇਆ, ਮੀਟ ਛੱਡ ਦੇ, ਮੀਟ ਛੱਡ ਦੇ, ਮੀਟ ਛੱਡ ਦੇ, ਮੀਟ ਛੱਡ ਦੇ, ਨਹੀਂ ਮੰਨਿਆ। ਉਹ ਇੰਜ ਅੱਗੋਂ ਪੈਂਦਾ ਸੀ, ਕੋਈ ਹੋਰ ਗੱਲ ਕਰੋ ਸਾਧ ਜੀ, ਕੋਈ ਹੋਰ ਗੱਲ ਛੇੜੋ। ਉਹ ਇਹੋ ਜਿਹਾ ਸਮਾਂ ਬਣਿਆ, ਕੋਈ ਸਾਧ ਸੰਗਤ ਲੱਤ ਤੇ ਜ਼ਖਮ ਹੋਇਆ, ਡਾਕਟਰਾਂ ਨੇ ਕਿਹਾ ਪੈਰ ਵੱਢਣਾ ਪੈਣਾ। ਆਖੋ ਸਤਨਾਮ। ਅਸੀਂ ਗਏ ਹਾਲ ਪੁੱਛਣ, ਡਾਕਟਰ ਕਹਿਣ ਜੀ ਪੈਰ ਵੱਢਣਾ, ਬੜਾ ਉਦਾਸ। ਕਹਿੰਦਾ ਜੀ ਕੋਈ ਅਰਦਾਸ ਕਰੋ, ਕੋਈ ਪਾਠ ਦੱਸੋ, ਪੈਰ ਬਾਜੇ। ਮੈਂ ਕਿਹਾ ਇੱਕ ਨਿੱਕਾ ਜਿਹਾ ਪੈਰ ਜਾ ਰਿਹਾ, ਐਡੀ ਚਿੰਤਾ, ਤੂੰ ਤੇ ਕਈ ਕੁਝ ਝਟਕਾਤਾ। ਆਖੋ ਸਤਨਾਮ। ਉਹ ਜਾਨ ਨਹੀਂ ਸੀ, ਉਹਨਾਂ ਜਾਨ ਨਹੀਂ ਸੀ, ਹੁਣ ਤੇਰਾ ਪੈਰ ਹੈ ਤੇ ਐਡਾ ਤੈਨੂੰ ਲੱਗ ਗਿਆ। ਨਹੀਂ ਕੋਈ ਕਰੋ, ਸ਼ੂਗਰ ਵੀ ਸੀ ਪ੍ਰੋਬਲਮ, ਕੁਝ ਕਰੋ ਪੈਰ ਬਾਜੇ ਮੇਰਾ। ਮੈਂ ਕਿਹਾ ਫਿਰ ਇੱਕ ਬਚਨ ਕਰ ਲੈ, ਹੁਣ ਹੀ ਕਹਿ ਦੇ ਵੀ ਮੀਟ ਛੱਡਿਆ। ਕਹਿੰਦਾ ਤੋਬਾ। ਵੇਖੋ ਧਿਆਨ ਦੇਣਾ, ਜਿਹੜਾ ਕਹਿੰਦਾ ਇਹਨੇ ਸਵਾਦ ਜੀ ਹੋਰ ਗੱਲ ਕਰੋ, ਹੁਣ ਕਹਿੰਦਾ ਤੋਬਾ ਛੱਡਿਆ ਹੀ। ਮੈਂ ਉਦੋਂ ਸੋਚਿਆ ਵੇਖ ਲਓ ਕਈਆਂ ਨੂੰ ਕਰੰਟ ਲਾ ਕੇ ਲਿਆਉਂਦਾ। ਆਖੋ ਸਤਨਾਮ। ਕਹਤੇ ਦੁੱਖ ਭੂਖ ਸਦ ਮਾਰ। ਭਾਈ ਵੀਰ ਸਿੰਘ ਇਹਦੇ ਅਰਥ ਕਰਦੇ ਨੇ ਵੀ ਕਈਆਂ ਨੂੰ ਦੁੱਖ ਦੇ ਕੇ ਸੱਦ ਮਾਰਦਾ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ, ਜੇ ਉਸ ਵੇਲੇ ਖੜੇ ਖੜੇ ਉਹ ਸ਼ਖਸ ਨੂੰ ਮੈਂ ਕਹਿਣਾ ਨਾ ਅੰਮ੍ਰਿਤ ਛਕਣਾ ਪਏਗਾ ਹੀ, ਤਾਂ ਪਾਠ ਚਲਾਵਾਂਗੇ, ਬੇਨਤੀਆਂ ਕਰਾਂਗੇ, ਕੰਮ ਤੇ ਉਹਨੇ ਹੀ ਕਰਨਾ ਬਾਬੇ ਨੇ, ਬਾਣੀ ਦਾ ਹੀ ਆਸਰਾ ਹੈ। ਤੇ ਉਸ ਵੇਲੇ ਉਹਦੇ ਲਫ਼ਜ਼ ਸੀ ਛਕਾਂਗਾ, ਮੀਟ ਛੱਡਣਾ ਹੀ ਛੱਡਾਂਗਾ। ਮਨ 'ਚ ਸੋਚਿਆ ਵੀ ਇਹੋ ਬੰਦਾ ਭਜਾਉਂਦਾ ਸੀ, ਹੋਰ ਕੋਈ ਗੱਲ ਕਰੋ। ਆਖੋ ਸਤਨਾਮ। ਤੇ ਇਹੋ ਬੰਦਾ ਵੇਖੋ ਕਰੰਟ ਲਾਇਆ ਨਾ ਉਹਨੇ। ਕਈਆਂ ਨੂੰ ਸੰਗਤ 'ਚ ਪ੍ਰੇਰਨਾ ਨਾਲ ਸਮਝਾ ਕੇ ਬਦਲਾ ਦਿੰਦਾ, ਕਈਆਂ ਨੂੰ ਕਰੰਟ ਲਾ ਕੇ। ਤਾਂ ਹੀ ਤੇ ਕਹਿੰਦੇ ਨੇ ਤੁਮਰੀ ਗਤ ਮਿਤ ਤੂੰ ਹੀ ਜਾਣੀ, ਇਹ ਤੂੰ ਹੀ ਜਾਣਦਾ। ਨਾਨਕ ਦਾਸ ਸਦਾ ਕੁਰਬਾਨ। ਸਾਡੀ ਡਿਊਟੀ ਉਹਦੇ ਤੋਂ ਕੁਰਬਾਨ ਜਾਣਾ। ਬੜਾ ਪਿਆਰਾ ਵੀ ਜੇ, ਡਾਢਾ ਵੀ ਜੇ। ਆਖੋ ਸਤਨਾਮ।